ਹੈਲੋ, ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਅੱਜ ਦੀ ਨਵੀਂ ਲਾਈਵ ਵੀਡੀਓ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ। ਆਪਾਂ ਫਿਰ ਤੋਂ ਲਾਈਵ ਆ ਚੁੱਕੇ ਹਾਂ। ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਜਿੰਨਾ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਆਪਾਂ ਉਨਾ ਜਲਦੀ ਹੀ ਸਟੋਰੀ ਪੜ੍ਹਨਾ ਸ਼ੁਰੂ ਕਰਾਂਗੇ। ਸਟੋਰੀ ਰੀਡਿੰਗ, ਆਪਣਾ ਟੌਪਿਕ ਕੀ ਹੈ? ਪੰਜਾਬੀ ਸਟੋਰੀ ਰੀਡਿੰਗ। ਹਾਂਜੀ ਹਾਂ ਦੋਸਤੋ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। 1-2 ਮਿੰਟ ਵਿੱਚ ਹੀ ਆਪਾਂ ਲਾਈਵ ਲੈਣਾ ਸ਼ੁਰੂ ਕਰ ਦੇਵਾਂਗੇ। ਕੰਮ ਪਾਈ ਜਾਂਦੀ ਹਾਂ, ਬਸ ਕਰ।
ਹੈਲੋ, ਹਾਂਜੀ, 1-2 ਮਿੰਟ ਵਿੱਚ ਹੀ ਆਪਾਂ ਲਾਈਵ ਹੋ ਰਹੇ ਹਾਂ। ਜਲਦੀ ਤੋਂ ਜਲਦੀ ਕਹਾਣੀ ਪੜਾਂਗੇ, ਚੈਨਲ ਨਾਲ ਜੁੜੇ ਰਹੋ।
ਹਾਂਜੀ ਹਾਂ ਦੋਸਤੋ, ਆਪਾਂ ਇੱਕ ਅੱਧੇ ਮਿੰਟ ਵਿੱਚ ਹੀ ਲਾਵਾਂਗੇ, ਲਾਈਵ ਨਾਲ ਜੁੜੇ ਰਹੋ। ਹਾਂਜੀ ਹਾਂ, ਤਾਂ ਆਪਾਂ ਸਟੋਰੀ ਪੜ੍ਹਨਾ ਸਟਾਰਟ ਕਰਦੇ ਹਾਂ। ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਹੈਲੋ, ਹਾਏ ਹਾਏ ਜੀ। 20ਵੀਂ ਸਦੀ ਤੋਂ ਵਿਗਿਆਨ ਦਾ ਵਕਤ ਸ਼ੁਰੂ ਹੋਇਆ। ਇਸ ਸਦੀ ਤੋਂ ਵਿਗਿਆਨ ਨੇ ਕਈ ਮਹੱਤਵਪੂਰਨ ਕਾਢਾਂ ਕੱਢਣੀਆਂ ਸ਼ੁਰੂ ਕੀਤੀਆਂ। ਟੈਲੀਫੋਨ, ਬਿਜਲੀ, ਟੈਲੀਵਿਜ਼ਨ, ਕੰਪਿਊਟਰ 20ਵੀਂ ਸਦੀ ਦੀਆਂ ਕਾਢਾਂ ਵਿਚਲੇ ਕੁਝ ਨਾਮ ਹਨ। ਅੱਜ ਅਸੀਂ 21ਵੀਂ ਸਦੀ ਵਿੱਚ ਜੀ ਰਹੇ ਹਾਂ। ਇਸ ਸਦੀ ਵਿੱਚ ਨਵੀਆਂ-ਨਵੀਆਂ ਕਾਢਾਂ ਸਾਹਮਣੇ ਆ ਰਹੀਆਂ ਹਨ। ਵਿਗਿਆਨ ਨੇ ਜਿਸ ਤਰ੍ਹਾਂ ਮਨੁੱਖ ਨੂੰ ਸੋਝੀ ਪ੍ਰਦਾਨ ਕੀਤੀ ਹੈ, ਉਸੇ ਤਰ੍ਹਾਂ ਮਨੁੱਖ ਦੀ ਜੀਵਨ ਸ਼ੈਲੀ ਤੋਂ ਪਸ਼ੂ-ਪੰਛੀ ਵੀ ਪ੍ਰਭਾਵਿਤ ਹੋਏ ਹਨ। ਇਹਨਾਂ ਦੀ ਸੋਚ 'ਤੇ ਵੀ ਵਿਗਿਆਨ ਨੇ ਆਪਣੀ ਛਾਪ ਛੱਡੀ ਹੈ। ਤੁਸੀਂ ਸਭ ਨੇ ਪੁਰਾਣੇ ਸਮੇਂ ਦੀ ਪਿਆਸੇ ਕਾਂ ਦੀ ਕਹਾਣੀ ਤਾਂ ਸੁਣੀ ਹੀ ਹੈ ਕਿ ਕਿਸ ਤਰ੍ਹਾਂ ਪਿਆਸੇ ਕਾਂ ਨੇ ਘੜੇ ਵਿੱਚ ਕੰਕਰ ਪਾ-ਪਾ ਕੇ ਪਾਣੀ ਉੱਪਰ ਲਿਆ ਕੇ ਆਪਣੀ ਪਿਆਸ ਬੁਝਾਈ ਸੀ। ਅੱਜ ਦੇ ਵਿਗਿਆਨੀ ਯੁੱਗ ਦੇ ਕਾਂ ਦੀ ਇੱਕ ਹੋਰ ਕਹਾਣੀ ਸੁਣੋ। ਜੂਨ ਦਾ ਮਹੀਨਾ ਸੀ। ਅੱਤ ਦੀ ਗਰਮੀ ਪੈ ਰਹੀ ਸੀ। ਰੁੱਖਾਂ ਦੀ ਘਾਟ ਕਾਰਨ ਕਾਂ ਨੂੰ ਛਾਂ ਵਿੱਚ ਬਹਿਣ ਨੂੰ ਕੋਈ ਸੰਘਣਾ ਰੁੱਖ ਵੀ ਨਹੀਂ ਮਿਲ ਰਿਹਾ ਸੀ। ਉਹ ਇੱਧਰ-ਉੱਧਰ ਪਾਣੀ ਦੀ ਭਾਲ ਵਿੱਚ ਉੱਡਦਾ ਜਾ ਰਿਹਾ ਸੀ। ਉੱਡਦਾ-ਉੱਡਦਾ ਕਾਂ ਸੋਚ ਰਿਹਾ ਸੀ ਕਿ ਮਨੁੱਖ ਕਿੰਨਾ ਸੁਆਰਥੀ ਹੋ ਗਿਆ ਹੈ, ਸਾਡੇ ਪੰਛੀਆਂ ਦੇ ਪੀਣ ਵਾਸਤੇ ਕਿਤੇ ਪਾਣੀ ਵੀ ਨਹੀਂ ਰੱਖਦਾ। ਪਤਾ ਨਹੀਂ ਮੈਨੂੰ ਪਾਣੀ ਕਦੋਂ ਮਿਲੇਗਾ, ਕਿਤੇ ਮੈਂ ਪਿਆਸ ਨਾਲ ਮਰ ਹੀ ਨਾ ਜਾਵਾਂ। ਉਸ ਨੂੰ ਇੱਕ ਵੱਡਾ ਸਾਰਾ ਘਰ ਨਜ਼ਰ ਆਇਆ, ਜਿਸ ਵਿੱਚ ਛੋਟਾ ਜਿਹਾ ਬਾਗ਼ ਸੀ। ਉੱਥੇ ਇੱਕ ਚੌੜੇ ਜਿਹੇ ਭਾਂਡੇ ਵਿੱਚ ਥੋੜ੍ਹਾ ਜਿਹਾ ਪਾਣੀ ਪਿਆ ਸੀ। ਕਾਂ ਨੇ ਪਾਣੀ ਪੀਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਚੁੰਝ ਪਾਣੀ ਤੱਕ ਨਹੀਂ ਪਹੁੰਚ ਸਕਦੀ ਸੀ। ਉਹ ਸੋਚ ਰਿਹਾ ਸੀ ਕਿ ਪਾਣੀ ਕਿੰਜ ਪੀਤਾ ਜਾਏ। ਇੰਨੇ ਨੂੰ ਇੱਕ ਚਿੜੀ ਉੱਥੇ ਆਈ ਤੇ ਕਹਿਣ ਲੱਗੀ, "ਸੋਚਦਾ ਕੀ ਹੈਂ? ਪਾ ਆਪਣੇ ਬਾਬੇ ਵਾਂਗ ਇਸ ਵਿੱਚ ਕੰਕਰ ਤੇ ਪੀ ਲੈ ਪਾਣੀ।" ਕਾਂ ਨੇ ਚਿੜੀ ਦੀ ਗੱਲ ਧਿਆਨ ਨਾਲ ਸੁਣ ਕੇ ਉਸ ਨੂੰ ਜਵਾਬ ਦਿੱਤਾ, "ਮੈਂ ਪੁਰਾਣੇ ਜ਼ਮਾਨੇ ਦਾ ਕਾਂ ਨਹੀਂ। ਮੈਂ ਮਸ਼ੀਨੀ ਯੁੱਗ ਦਾ ਕਾਂ ਹਾਂ, ਜਿੱਥੇ ਹਰ ਕੰਮ ਨੂੰ ਘੱਟ ਸਮੇਂ ਵਿੱਚ ਕਰਨ ਦੀ ਕਾਢ ਕੱਢੀ ਜਾਂਦੀ ਹੈ। ਮੈਂ ਵੀ ਲਾਉਂਦਾ ਹਾਂ ਕੋਈ ਜੁਗਾੜ।" ਉਹ ਕਾਂ ਹਰ ਚੀਜ਼ ਨੂੰ ਵਿਗਿਆਨ ਦੀ ਨਜ਼ਰ ਨਾਲ ਵੇਖਦਾ ਸੀ। ਉਸ ਨੇ ਆਪਣੀ ਨਜ਼ਰ ਬਾਗ਼ 'ਚ ਪਈਆਂ ਸਾਰੀਆਂ ਚੀਜ਼ਾਂ ਵੱਲ ਘੁਮਾਈ। ਫਿਰ ਹੈਲੋ ਹਾਏ ਜੀ ਹਾਏ। ਫਿਰ ਉਸ ਨੇ ਵੇਖਿਆ ਕਿ ਇੱਕ ਡੱਬੇ ਵਿੱਚ ਕੁਝ ਕਾਗਜ਼, ਡੱਬੀਆਂ ਤੇ ਨਲੀਆਂ ਪਈਆਂ ਸਨ, ਜਿਸ ਨੂੰ ਵੇਖਦੇ ਹੀ ਉਹ ਸਮਝ ਗਿਆ ਕਿ ਇਹ ਕੋਲਡ ਡਰਿੰਕ ਪੀਣ ਵਾਲੀਆਂ ਨਲੀਆਂ ਹਨ। ਉਸ ਨੇ ਇੱਕ ਨਲੀ ਚੁੱਕੀ ਤੇ ਆਪਣੇ ਮੂੰਹ ਵਿੱਚ ਰੱਖ ਲਈ। ਉਸ ਨੇ ਭਾਂਡੇ ਦੇ ਕਿਨਾਰੇ 'ਤੇ ਉਹ ਨਲੀ ਲਗਾਈ ਅਤੇ ਗੱਟ-ਗੱਟ ਕਰਕੇ ਸਾਰਾ ਪਾਣੀ ਪੀ ਗਿਆ ਤੇ ਖੁਸ਼ੀ-ਖੁਸ਼ੀ ਕਾਂ-ਕਾਂ ਕਰਕੇ ਉੱਡ ਗਿਆ। ਚਿੜੀ ਉਸ ਦਾ ਮੂੰਹ ਵੇਖਦੀ ਰਹਿ ਗਈ ਤੇ ਭਾਂਡੇ ਵਿੱਚ ਵੜ ਕੇ ਬਚੀਆਂ ਬੂੰਦਾਂ ਪੀਣ ਲੱਗ ਗਈ। ਤਾਂ ਦੱਸੋ ਜੀ, ਅੱਜ ਦੀ ਸਟੋਰੀ ਕਿੱਦਾਂ ਦੀ ਲੱਗੀ? ਆਸ਼ਾ ਕਰਦੇ ਹਾਂ ਕਿ ਅੱਜ ਦੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਕੱਲ੍ਹ ਨੂੰ ਇੱਕ ਨਵੀਂ ਸਟੋਰੀ ਦੇ ਨਾਲ ਇਸੇ ਟਾਈਮ ਹੀ ਆਪਾਂ ਆਵਾਂਗੇ, ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਲਾਈਵ ਦਾ ਨੋਟੀਫਿਕੇਸ਼ਨ ਆ ਜਾਵੇ। ਧੰਨਵਾਦ, ਬਾਏ ਬਾਏ।